ਸਾਡੇ ਨਾਲ ਨੇ ਗੁਰਪ੍ਰੀਤ ਸਿੰਘ,ਬੇਦੀ ਵਾਚ ਐਂਡ ਇਲੈਕਟ੍ਰੋਨਿਕਸ, ਨੇੜੇ ਬੇਅੰਤ ਸਿੰਘ ਚੌਂਕ ਦੋਰਾਹਾ, ਜੋ ਲਗਭਗ ਪਿਛਲੇ 40 ਸਾਲ ਤੋਂ ਸ਼ਹਿਰ ਦੇ ਲਈ ਆਪਣੀਆਂ ਸੇਵਾਵਾਂ ਦੇ ਰਹੇ ਨੇ ਤੇ ਜਿਨ੍ਹਾਂ ਦੀ ਦੁਕਾਨ ਦੇ ਉੱਪਰ ਇਲੈਕਟ੍ਰੋਨਿਕਸ ਦਾ ਵੱਖ-ਵੱਖ ਤਰ੍ਹਾਂ ਦਾ ਸਮਾਨ ਬਹੁਤ ਹੀ ਵਾਜਬ ਰੇਟਾਂ ਦੇ ਉੱਪਰ ਮਿਲਦਾ ਹੈ। ਬੇਦੀ, ਸਭ ਤੋਂ ਪਹਿਲਾਂ ਤੁਹਾਡਾ ਚੈਨਲ ਦੇ ਉੱਪਰ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸਿੱਖ ਸਮੂਹ ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਗੁਰਪ੍ਰੀਤ ਜੀ, ਜਿਸ ਤਰ੍ਹਾਂ ਕਿ ਗੁਰਪੁਰਬ ਦਾ ਜੋ ਤਿਉਹਾਰ ਆ, ਸਿੱਖਾਂ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਰੱਖਦਾ ਹੈ ਤੇ ਇਸ ਮੌਕੇ ਤੁਸੀਂ ਕੋਈ ਜੋ ਤੁਹਾਡੀਆਂ ਇਲੈਕਟ੍ਰੋਨਿਕ ਆਈਟਮਸ ਨੇ, ਕੋਈ ਡਿਸਕਾਊਂਟ ਵਗੈਰਾ ਵੀ ਦੇ ਰਹੇ ਹੋ?
ਹਾਂਜੀ ਸਰ, ਮੰਨ ਲਓ ਗਿਫਟ ਆਪਾਂ ਨੂੰ ਸਾਰਿਆਂ ਨੂੰ ਦੇ ਰਹੇ ਹਾਂ। ਆਪਣੇ ਕੋਲ AC, washing machine, LED TV, fridge, cooler, ਪੱਖੇ, ਸਾਰੇ ਹਰੇਕ ਚੀਜ਼ ਹੁੰਦੀ ਹੈ ਜੀ। ਉਹਦੇ ਨਾਲ ਸਾਰਿਆਂ ਨੂੰ ਗਿਫਟ ਦੇ ਰਹੇ ਹਾਂ।
ਅੱਛਾ, ਕਈ ਮਤਲਬ ਇਸ ਤਰ੍ਹਾਂ ਹੁੰਦਾ ਵੀ ਕਈ ਵਿਅਕਤੀ ਜੋ ਮੱਧ ਵਰਗ ਦੇ ਲੋਕ ਨੇ ਜਾਂ ਗਰੀਬ ਵਰਗ ਦੇ ਲੋਕ ਨੇ, ਉਹ ਕਿਸੇ ਇਲੈਕਟ੍ਰੋਨਿਕ ਦੀ ਚੀਜ਼ ਨੂੰ ਖਰੀਦ ਨਹੀਂ ਸਕਦੇ। ਕਿਸ਼ਤਾਂ ਦੀ ਜਾਂ ਫਾਈਨਾਂਸ ਦੀ ਸੁਵਿਧਾ ਤੁਹਾਡੇ ਕੋਲੇ ਹੈ?
ਹਾਂਜੀ, ਆਪਣੇ ਕੋਲ ਬਜਾਜ, HDB, IDFC ਸਾਰੀਆਂ ਬੈਂਕਾਂ ਦੀ ਉਪਲਬਧ ਨੇ।
ਤੇ ਕਿੰਨੇ ਸਾਲਾਂ ਤੋਂ ਆਪਣਾ ਇਹ ਜੋ ਇਲੈਕਟ੍ਰੋਨਿਕਸ ਤੇ ਘੜੀਆਂ ਦਾ ਕੰਮ ਹੈ?
ਆਪਣਾ 40 ਸਾਲ ਪੁਰਾਣਾ ਕੰਮ ਹੈ ਜੀ।
ਤੇ ਅਖੀਰ ਵਿੱਚ ਸਿੱਖ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ, ਸਾਰੇ ਹੱਸਦੇ ਵਸਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।